ਲਓ ਜੀ, ਆਪਣੇ ਸੀਐਮ ਸਾਹਿਬ ਦੇ ਬਿਆਨ ਸੁਣੋ। ਸੀਐਮ ਸਾਹਿਬ ਕੀ ਕਹਿੰਦੇ ਆ ਪੰਜਾਬ ਬਾਰੇ ਤੇ ਕਿਵੇਂ ਆਪਾਂ ਨੇ ਬਾਹਰ ਜਾਣ ਤੋਂ ਮੁੰਡਿਆਂ ਨੂੰ ਰੋਕਣਗੇ ਤੇ ਇੱਥੇ ਹੀ ਨੌਕਰੀਆਂ ਦੇਣਗੇ। ਤੇ ਤੁਸੀਂ ਵੀ ਸੀਐਮ ਸਾਹਿਬ ਦੀਆਂ ਗੱਲਾਂ ਸੁਣੋ ਤੇ ਆਨੰਦ ਮਾਣੋ। ਦੇਖੋ ਫਿਰ ਕੀ ਕਹਿੰਦੇ ਆ।
ਕਿਤੇ ਤੁਸੀਂ ਤਾਂ ਨਹੀਂ ਵੀ ਫਾਈਵ ਸਟਾਰਾਂ ਦੇ ਵਿੱਚ ਰੋਟੀਆਂ ਖਾਂਦੇ ਜਾਂ ਵੱਡੇ ਵੱਡੇ ਹੋਟਲਾਂ ਦੇ ਵਿੱਚ ਕਿਤੇ ਖਾਣੇ ਖਾਂਦੇ, ਠੀਕ ਹੈ, ਜਿਵੇਂ ਇਹ ਲੀਡਰਾਂ ਨੇ ਪੈਸਾ ਖਾਧਾ, ਕਿਤੇ ਤੁਸੀਂ ਤਾਂ ਨਹੀਂ ਖਾਂਦੇ?
ਇੰਦਰ, ਅਸੀਂ ਤਾਂ ਉਹ ਲੋਕ ਆਂ, ਅਸੀਂ ਤਾਂ ਵਿਆਹਾਂ ਤੇ ਚੁੱਲ੍ਹਿਆਂ ਮੂਹਰੇ ਬਹਿ ਕੇ ਰੋਟੀਆਂ ਖਾਣ ਵਾਲੇ ਆਂ। ਅਸੀਂ ਤਾਂ ਲੋਕਾਂ ਦੇ ਘਰੇ ਮਕਾਨਾਂ ਤੇ ਜਾਣ ਵਾਲੇ ਆਂ। ਅਸੀਂ ਉਹ ਨਹੀਂ ਹੈਗੇ ਵੀ ਤਾਹਾਂ ਦੀ ਨਾ ਗਿਆ। ਕੋਈ ਗੱਲ ਹੈ ਯਾਰ? ਕੋਈ ਗੱਲ ਹੈ? ਅਸੀਂ ਤਾਂ ਉਹ ਆਂ, ਅਸੀਂ ਤਾਂ ਸਿੰਝਾਂ ਤੀਆਂ ਘੋਲ ਘੁਲ ਦਿੱਤੀ, ਅਸੀਂ ਤਾਂ ਉਹ ਆਂ ਯਾਰ।
ਤੇ ਮਾਨ ਸਾਹਿਬ, ਜਿਹੜੇ ਤੁਹਾਡੇ ਆਪੋਜ਼ਿਟ ਲੀਡਰ ਸੀਗੇ, ਪਹਿਲਾਂ ਬਾਹਾਂ ਕੱਢ ਕੱਢ ਕਹਿੰਦੇ ਹੁੰਦੇ ਸੀ ਕਿ ਕੱਲ੍ਹ ਦਾ ਸ਼ੁਕਰ ਹੈ, ਤੇ ਅੱਜ ਕੱਲ੍ਹ ਮੈਂ ਉਹਨਾਂ ਨੂੰ ਵਿਆਹ ਸ਼ਾਦੀ ਦੇ ਭੋਗਾਂ ਤੇ ਜਾਂਦੇ ਅਕਸਰ ਦੇਖਿਆ।
ਉਹ ਤਾਂ ਭਾਵੇਂ ਤੂੰ ਬੁਲਾ ਲੈ, ਹੁਣ ਫੋਨ ਕਰ ਦੇ, ਘੰਟੇ ਕੁ ਨੂੰ ਆਜੂ। ਤੂੰ ਬੁਲਾ ਲੈ ਭਾਵੇਂ।
ਕਿਹੜੇ ਲੀਡਰ ਨੂੰ ਜੀ?
ਹੁਣ ਕੀ ਨਾਂ ਲੈਣਾ ਯਾਰ, ਤੂੰ ਬੁਲਾ ਲੈ, ਰਗੜ ਕੇ ਧਰਤੇ ਨਾ।
ਮੇਰੇ ਕੋਲ ਭੋਗਾਂ ਜੋਗੇ ਰਹਿ ਗਏ।
ਮੈਂ ਕੰਮ ਕਰੂੰ, ਮੈਨੂੰ ਟਾਈਮ ਦਿਓ। ਹਜੇ ਕੀਤੇ ਨਹੀਂ ਥੋੜੇ ਮੋਟੇ ਤਾਂ, ਮਾੜੇ ਜਿਹੇ ਚੁੰਗਣ ਤਾਂ ਲਾਤਾ ਨਾ ਪੰਜਾਬ, ਲਾਇਆ ਕਿ ਨਹੀਂ? ਹਜੇ ਹੋਰ ਕਰੂੰ, ਐਂ ਟਾਈਮ ਦਿੰਦੇ ਰਹੋ। ਮੈਂ ਕੋਈ ਹੱਥ 'ਚ ਠੂਠਾ ਨਹੀਂ ਫੜਾਉਂਦਾ ਪੰਜਾਬ ਦੇ। ਮੈਂ ਵੀ ਕਹਿਣਾ ਮੇਰੇ ਆਪਣੇ ਧੀ ਪੁੱਤ ਨੇ, ਸਾਰਿਆਂ ਨੂੰ ਨੌਕਰੀਆਂ ਲਾਊਂਗਾ, ਜਿੰਨੀ ਕੁ ਕੁਆਲੀਫਿਕੇਸ਼ਨ ਹੋਊ ਲਾਊਂਗਾ। ਇੱਕ ਕੁੜੀ ਇਧਰੋਂ ਮੈਨੂੰ ਕਹਿੰਦੀ ਰਹੀ ਆ, ਕਹਿੰਦੀ, "ਅੰਕਲ, ਮੈਂ ਬਾਹਰ ਹੀ ਨਹੀਂ ਜਾਣਾ।" ਕਹਿੰਦੀ, "ਮੈਂ ਬਾਹਰ ਹੀ ਨਹੀਂ ਜਾਣਾ।" ਮਖਾਂ, "ਪੁੱਤ, 24 ਤਰੀਕ ਤੱਕ ਰੁਕ ਜਾ, ਇੱਥੇ ਹੀ ਰੱਖ ਲੂੰ, ਇੱਥੇ ਹੀ ਰੱਖ ਲੂੰ।" ਮੈਂ ਤੈਨੂੰ ਨੌਕਰੀਆਂ ਉਰੀ ਦੇ ਦੂੰ ਤੁਹਾਨੂੰ।
ਤੇ ਦਿੱਤੀ ਨੌਕਰੀ ਫਿਰ?
ਦਿੱਤੀਆਂ ਨੇ ਯਾਰ, ਚਲਾਇਆ ਹਰਾ ਪੈਨ ਕੁਝ ਕੁ ਤਾਂ ਹੋਇਆ। ਕੋਈ ਨਾ, ਟਾਈਮ ਲੱਗਦਾ, ਇਹਨਾਂ ਨੇ ਬਾਹਲਾ ਹੱਲ ਚੱਲ ਕਰ ਰੱਖੀ ਤੀ। ਇਹ ਤਾਂ ਰੇਤਾ ਬਜਰੀ ਸਾਰਾ ਕੁਝ ਖਾ ਗਏ ਯਾਰ। ਕੋਈ ਗੱਲ ਆ ਯਾਰ? ਇਹ ਤਾਂ ਜਦੋਂ ਦੇਗ ਬਣਾਉਂਦੇ ਹੁੰਦੇ ਸੀ, ਵਿੱਚ ਐ ਪਾ ਦਿੰਦੇ ਵਿੱਚ ਕਾਜੂ ਦਾ ਖਾ ਬੋਲੇ ਵੀ ਕੋਈ ਗੱਲ ਆ ਯਾਰ, ਜੈਕਾਰੇ ਵਾਲੀਆਂ ਤਾਂ ਕੋਈ ਗੱਲਾਂ ਨਹੀਂ ਹੈਗੀਆਂ। ਗੱਲਾਂ ਨੇ ਕੋਈ ਇਹ? ਅਸੀਂ ਤਾਂ ਬਸ ਤੁਸੀਂ ਸ਼ਾਂਤੀ ਬਣਾ ਕੇ ਰੱਖੋ, ਸਾਰਾ ਕੁਝ ਕਰ ਦੂੰ। ਮੈਨੂੰ ਪਤਾ ਹੈ, ਮੈਨੂੰ ਪਤਾ ਵੀ ਕਿਹਨੂੰ ਕਿਹਨੂੰ ਤੇਲ ਦੇਣਾ। ਪਹਿਲਾਂ ਦਿੱਤਾ ਤੇ ਦੇਊਂ, ਦੇਊਂਗਾ ਤੇਲ। ਐਦਾਂ ਯਾਰ, ਜਦੋਂ ਆਪਾਂ ਤੜਕੇ ਉੱਠਦੇ ਆਂ, ਟੈਕਸ, ਤੜਕੇ ਟੂਟੀ ਚਲਾਈ ਟੈਕਸ, ਤੜਕੇ ਫਿਰ ਆਪਾਂ ਖੇਤ ਜਾਂਦੇ ਆਂ, ਟਰੈਕਟਰ ਤੇ ਸੈਲਫ ਮਾਰਿਆ ਟੈਕਸ, ਚਾਹ ਪੱਤੀ ਪਾਈ ਟੈਕਸ, ਖੇਤੋਂ ਕੰਮ ਕਰਕੇ ਆ ਕੇ ਘਰੇ ਆ ਕੇ ਸੌਂ ਗਏ, ਉਦੋਂ ਵੀ ਟੈਕਸ ਆ, ਤਾਂ ਪੱਖਾ ਚੱਲੀ ਜਾਂਦਾ ਟੈਕਸ। ਬਿੱਲ ਮਾਫ ਕਰੇ ਨਹੀਂ?
ਬਿਲਕੁਲ ਕਰੇ ਨੇ।
ਕਰੇ ਨੇ ਨਾ।
ਕਿਤੇ ਬਿੱਲ ਮਾਫ ਕਰਨ ਨਾਲ ਸਾਡੇ ਜਿਹੜੇ ਹੋਰ ਚੀਜ਼ਾਂ ਦੇ ਭਾਰ ਤਾਂ ਨਹੀਂ ਪੈਂਦਾ, ਮਹਿੰਗਾਈ ਤਾਂ ਨਹੀਂ ਵੱਧਦੀ?
ਮੈਨੂੰ ਸਾਰ ਬਿੱਲ ਮਾਫ ਸਾਰਿਆਂ ਦੇ ਨਹੀਂ ਹੁੰਦੇ। ਐ ਤਾਂ ਫਿਰ ਆਪਣੇ ਚੱਲਣੇ ਨਹੀਂ ਹੈਗੇ ਇੰਦਰ। ਐ ਤਾਂ ਉਹਨਾਂ ਨੇ ਵੀ ਰੋਟੀ ਖਾਣੀ ਹੈ ਨਾ, ਆਪਣੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੀ ਬੱਚੇ ਨੇ ਨਾ। ਸਾਰਿਆਂ ਦੀਆਂ ਤਨਖਾਹਾਂ ਵਧਾਊਂ, ਸਾਰਾ ਕੁਝ ਮੈਨੂੰ ਪਤਾ ਹੈ, ਬਸ ਤੁਸੀਂ ਬੋਲਿਓ ਨਾ ਸੰਗਰੂਰ ਵਾਲਿਓ, ਰਗੜ ਕੇ ਰੱਖ ਦੇਣਾ ਸਾਰਾ ਕੁਝ, ਜਾਣੀ ਕਿ ਮੈਂ ਪੋਚਾ ਫੇਰ ਦੂੰ ਯਾਰਾ। ਤੁਸੀਂ ਬਸ ਦੇਖਦੇ ਜਾਇਓ ਵੀ ਆਹ ਕੀ ਕਰਤਾ। ਮੈਂ ਸੋਡਾ, ਮੈਂ ਕਿਤੇ ਬਾਹਰੋਂ ਨਹੀਂ ਆਇਆ, ਮੈਂ ਸੋਡਾ, ਮੈਂ ਕੂਈਆਂ ਦੇ ਵਿੱਚ ਜਾ ਕੇ ਮੈਂ ਚੈਨ ਡੋਰੀਆਂ ਬਦਲੀਆਂ ਨੇ।